ਪੰਜਾਬ ਦੇ ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਦੀ ਧਰਤੀ ਤੇ ਪੈਸਾ ਕਮਾਉਣ ਜਾਂਦੇ ਨੇ, ਪਰ ਜਦੋਂ ਪੰਜਾਬ ਦੇ ਵਿੱਚ ਉਹਨਾਂ ਦੀ ਜ਼ਰੂਰਤ ਹੁੰਦੀ ਤਾਂ ਉਹ ਇੱਥੇ ਮੌਜੂਦ ਹੋ ਜਾਂਦੇ ਨੇ। ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੁੰਦੀ ਪਹੁੰਚ ਜਾਂਦੇ ਨੇ। ਕਿਸਾਨ ਅੰਦੋਲਨ ਦੌਰਾਨ ਇੱਕ ਨਾਮ ਆਇਆ ਸੀ Dr. Sweman Singh USA ਵਾਲਿਆਂ ਦਾ, ਤੇ ਹੁਣ ਵੀ ਜਦੋਂ ਇੱਥੇ ਹੜ੍ਹ ਆਇਆ ਤੇ ਇਸ ਨੂੰ ਲੈ ਕੇ ਉਹਨਾਂ ਨੇ ਆਪਣੀਆਂ ਟੀਮਾਂ ਤੈਨਾਤ ਕਰ ਦਿੱਤੀਆਂ ਤੇ 2023 ਦੇ ਵਿੱਚ ਵੀ ਇਹਨਾਂ ਨੇ ਆਪਣੀਆਂ ਟੀਮਾਂ ਤੈਨਾਤ ਕੀਤੀਆਂ ਸੀ ਤੇ ਹੁਣ ਵੀ ਉਹਨਾਂ ਦੀਆਂ ਟੀਮਾਂ ਇੱਥੇ ਲਗਾਤਾਰ ਕੰਮ ਕਰ ਰਹੀਆਂ। ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ। ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਦੱਸੋ ਕਿੰਨੇ ਦਿਨ ਤੋਂ ਇੱਥੇ ਸੇਵਾਵਾਂ ਚੱਲ ਰਹੀਆਂ?
ਅਸੀਂ ਬਾਈ ਦੱਸਾਂ ਕੀ ਚੱਕਰ, ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਦੱਸਣਾ ਚਾਹੁੰਦਾ ਵੀ ਜਦੋਂ 23 ਚ ਆਇਆ ਸੀ ਨਾ, ਉਦੋਂ ਵੀ ਆਪਣੀ ਟੀਮ ਇੱਥੇ ਮੈਡੀਕਲ ਕੈਂਪ ਲਾਇਆ ਸੀ, ਜਿੱਦਾਂ ਦੀਆਂ ਵੀ ਇੱਥੇ ਮੁਸ਼ਕਲਾਂ ਆਈਆਂ ਸੀ, ਕਿਉਂਕਿ ਉਹ ਉਦੋਂ ਜਦੋਂ ਪਾਣੀ ਘੱਟ ਵੀ ਗਏ ਉਦੋਂ ਵੀ ਆਪਣਾ ਇਹ ਲਾਸਟ ਟਾਈਮ ਤੱਕ ਬਹੁਤ ਜ਼ਿਆਦੀਆਂ ਮਤਲਬ ਬਿਮਾਰੀਆਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਸੀ। ਤੇ ਜੇ ਹੁਣ ਜਦੋਂ ਆਪਾਂ ਨੂੰ ਮੈਸੇਜ ਮਿਲਿਆ, ਆਪਾਂ ਉਦੋਂ ਦੇ ਇੱਥੇ ਆਣ ਕੇ ਮਤਲਬ ਸੇਵਾ ਦੇ ਕਰਨ।
ਤੁਸੀਂ ਉਦੋਂ ਵੀ ਰਹੇ ਸੀ, ਤੁਹਾਨੂੰ ਤਾਂ ਬਹੁਤ ਜ਼ਿਆਦਾ ਜਾਣਕਾਰੀ ਹੋਏਗੀ ਕਿ ਕਿਹੋ ਜਿਹੀਆਂ ਪ੍ਰੋਬਲਮਾਂ ਇਹਨਾਂ ਨੂੰ ਆਉਂਦੀਆਂ ਨੇ, ਉਹਨੂੰ ਲੈ ਕੇ ਇਸ ਵਾਰੀ ਕਿਹੜੇ ਕਿਹੜੇ ਧਿਆਨ ਰੱਖੇ ਜਾ ਰਹੇ ਨੇ?
ਬਾਈ ਮੈਂ ਪਹਿਲੀ ਤੇ ਗੱਲ ਇਹ ਆ ਵੀ ਜਿੱਦਾਂ ਹੁਣ ਜਿੱਦਾਂ ਦਾ ਇੱਥੇ ਕੰਮ ਚੱਲ ਰਿਹਾ, ਪਹਿਲੋਂ ਤੇ ਅੱਜ ਤੋਂ ਥੋੜ੍ਹੇ ਦਿਨ ਪਹਿਲੋਂ ਤੇ ਬਹੁਤ ਜ਼ਿਆਦਾ ਨੁਕਸਾਨ ਤੁਸੀਂ ਵੀ ਵੇਖਿਆ, ਜਿਵੇਂ ਕਿ ਲੋਕਾਂ ਦੇ ਸਾਡੇ ਅੱਖਾਂ ਦੇ ਸਾਹਮਣੇ ਘਰ ਢੱਠੇ, ਲੋਕਾਂ ਦੇ ਪਸ਼ੂ ਮਰ ਗਏ, ਹਨਾ, ਬਹੁਤ ਜ਼ਿਆਦੀਆਂ ਮਤਲਬ ਪਰੇਸ਼ਾਨੀਆਂ ਆਈਆਂ। ਹੁਣ ਜਿਵੇਂ ਪਾਣੀ ਘਟਦਾ ਜਾਂਦਾ ਵਾ, ਉਹਦੇ ਵਿੱਚ ਕਈ ਜਾਨਵਰ ਮਰੇ, ਹਨਾ, ਤੇ ਉਹਦੇ ਵਿੱਚ ਜਿਵੇਂ ਫਸਲਾਂ ਜਿਹੜੀਆਂ ਉਹ ਵੀ ਗਲਦੀਆਂ, ਉਹਨਾਂ ਦਾ ਕਰਕੇ ਕਾਫੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ।
ਜਿਵੇਂ ਤੁਸੀਂ ਇੱਥੇ ਕੈਂਪ ਲਗਾਇਆ, ਜੇ ਜ਼ਰੂਰਤ ਤਾਂ ਪਿੰਡ ਦੇ ਵਿੱਚ ਜਿਹੜੀ ਪੈਂਦੀ ਉੱਥੇ ਤਾਂ ਕਾਫੀ ਪਾਣੀ, ਫਿਰ ਕਿੱਦਾਂ ਕਰਦੇ ਹੋ ਪਏ ਤੁਸੀਂ?
ਅਸੀਂ ਕਿਸ਼ਤੀਆਂ ਆਪਣੀਆਂ ਮੰਗਾਈਆਂ, ਕਿਸ਼ਤੀਆਂ ਤੇ ਜਾਂਦੇ। ਹੁਣ ਸਾਡੀਆਂ ਦੋ ਟੀਮਾਂ ਗਈਆਂ ਪਿੰਡ ਦੇ ਵਿੱਚ, ਵੈਟਰਨਰੀ ਵੀ ਤੇ ਦੂਜੀਆਂ ਵੀ ਟੀਮਾਂ, ਤੇ ਘਰ ਘਰ ਜਾ ਕੇ ਆਪਣਾ ਜਿੱਦਾਂ ਦੀ ਵੀ ਉੱਥੇ ਲੋਕਾਂ ਨੂੰ ਪ੍ਰੋਬਲਮ ਹੁੰਦੀ ਉਹਨਾਂ ਦੀ ਉਸੇ ਤਰ੍ਹਾਂ ਉੱਥੇ ਇਲਾਜ ਕਰੀਦਾ ਜਾਂਦਾ।
ਮੈਂ ਵੀ ਹੁਣੇ ਜਾ ਕੇ ਆਇਆ, ਬੜਾ ਜ਼ਿਆਦਾ ਏਰੀਆ ਹੈ, ਕਾਫੀ ਏਰੀਆ, ਦੂਰ ਦੂਰ ਪਿੰਡ ਨੇ, ਪਾਣੀ ਵਿੱਚੋਂ ਲੰਘਣਾ ਤਾਂ ਵੈਸੇ ਹੀ ਬੜਾ ਮੁਸ਼ਕਿਲ ਹੁੰਦਾ ਹੈ। ਕਿੱਦਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਹਾਂ, ਮੈਂ ਤੁਹਾਨੂੰ ਦੱਸਦਾ ਨਾ ਵੀ ਹੁਣ ਆਪਾਂ ਜਿਵੇਂ ਪਾਣੀ ਘਟਦਾ ਜਾਂਦਾ ਵਾ ਕਿ ਪਹਿਲੋਂ ਤਾਂ ਕਿਸ਼ਤੀਆਂ ਤੇ ਆਪਾਂ ਜਾਂਦੇ ਹਾਂ, ਹੁਣ ਆਪਾਂ ਐਂਬੂਲੈਂਸਾਂ ਦੋ ਹੋਰ ਮੰਗਾਈਆਂ, ਕਿਉਂਕਿ ਜਿਵੇਂ ਅਜਨਾਲੇ ਵੀ, ਫਿਰੋਜ਼ਪੁਰ, ਫਾਜ਼ਿਲਕੇ ਵਾਲੇ ਵੀ, ਸਾਰੇ ਬੰਨੇ ਤੁਹਾਨੂੰ ਪਤਾ ਕੁਦਰਤ ਦਾ ਵੀ ਨਹੀਂ ਮੈਂ ਕਹਿ ਸਕਦਾ, ਕਿਉਂਕਿ ਕੁਦਰਤ ਦਾ ਤੇ ਚਲੋ ਮੰਨਦੇ 30% ਕੁਦਰਤ ਦਾ, ਬਾਕੀ 70% ਮੈਂ ਤੇ ਕਹੂੰਗਾ ਵੀ ਸਰਕਾਰਾਂ ਦਾ ਵੀ ਅਣਗਹਿਲੀ ਆ ਵੀ ਉਹਨਾਂ ਨੇ ਨਹੀਂ ਧਿਆਨ ਦਿੱਤਾ। ਜੇ ਧਿਆਨ ਦਿੰਦੀ ਤੇ ਹੋ ਸਕਦਾ ਇੱਥੋਂ ਤੱਕ ਨਾ ਚੱਲਦਾ ਕੰਮ, ਹਨਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਆਪਾਂ ਮਤਲਬ ਆਪਣੀ ਟੀਮ ਵੀ ਵਧਾਈ ਆ ਤੇ ਕਿਸ਼ਤੀਆਂ ਦਾ ਵੀ ਪ੍ਰਬੰਧ ਕੀਤਾ। ਉਸ ਤੋਂ ਬਾਅਦ ਜਿਵੇਂ ਪਾਣੀ ਘਟਣ ਦਿਆ ਵਾ, ਆਪਾਂ ਦੋ ਹੋਰ ਐਂਬੂਲੈਂਸਾਂ ਦਾ ਪ੍ਰਬੰਧ ਕੀਤਾ ਵਾ ਤੇ ਆਪਾਂ ਆਪਣੀ ਟੀਮ ਪੂਰੀ ਤਤਪਰ ਆ, ਜਿੱਦਾਂ ਦੀ ਵੀ ਕਿਸੇ ਨੂੰ ਮਤਲਬ ਪ੍ਰੋਬਲਮ ਆਊ। ਜਿੱਦਾਂ ਪਿਛਲੀ ਵਾਰੀ ਲੋਕਾਂ ਦੇ ਪੈਲੀਆਂ ਖੱਡਾਂ ਬਣ ਗਈਆਂ ਸੀ ਤੇ ਕਈ ਥਾਈਂ ਉੱਪਰ ਟਿੱਬੇ ਬਣ ਗਏ ਸੀ, ਉਦੋਂ ਵੀ ਆਪਣੀ ਟੀਮ ਵੱਲੋਂ ਟਰੈਕਟਰ ਲਾ ਕੇ ਤੇਲ ਮਤਲਬ ਵਿੱਚ ਸਾਰਾ ਕਰਕੇ ਪ੍ਰਬੰਧ ਆਪਾਂ ਲੋਕਾਂ ਦੀਆਂ ਪੈਲੀਆਂ ਵੀ ਬਣਾ ਕੇ ਦਿੱਤੀਆਂ। ਐਰਕੀ ਵੀ ਆਪਣਾ ਉਹੋ ਜਿਹਾ ਸਿਸਟਮ ਹੈ ਵੀ ਆਪਾਂ ਆਪਣੇ ਪੰਜਾਬ ਦੇ ਲੋਕਾਂ ਨਾਲ ਡਟੇ ਹਾਂ ਤੇ ਡਟੇ ਰਵਾਂਗੇ, ਜਿੱਦਾਂ ਦੀ ਵੀ ਲੋੜ ਪਊ ਆਪਾਂ ਉਸੇ ਤਰ੍ਹਾਂ ਦਾ, ਕਿਉਂਕਿ ਆਪਣਾ ਪਹਿਲਾ ਤੇ ਹੈਗਾ ਵਾ ਮੈਡੀਕਲ ਦਾ, ਹਨਾ, ਤੇ ਉਸ ਤੋਂ ਬਾਅਦ ਜਿੱਦਾਂ ਦੀ ਵੀ ਲੋੜ ਪਊਗੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣੇ ਭੈਣ ਭਰਾ ਤੁਹਾਨੂੰ ਪਤਾ ਸਾਥ ਦਿੰਦੇ ਆਪਣੀ ਟੀਮ ਦਾ, ਤੇ ਆਪਾਂ ਸਾਰਾ ਜਿੱਦਾਂ ਦਾ ਵੀ ਲੋੜ ਪਊ ਆਪਾਂ ਉੱਦਾਂ ਦੀ ਸੇਵਾ ਕਰਾਂਗੇ ਆਪਣੀ ਸੰਗਤ।
ਜਿਸ ਤਰ੍ਹਾਂ ਮੇਰੀ ਨਾ ਗੱਲ ਹੋਈ ਕੁਝ ਹੜ੍ਹ ਪੀੜਤਾਂ ਨਾਲ ਕਹਿ ਲਈਏ ਜਾਂ ਕਿਸਾਨਾਂ ਨਾਲ ਕਹਿ ਲਈਏ, ਉਹਨਾਂ ਨੂੰ ਲੱਗਦਾ ਕਿ ਇੱਥੇ 2-3 ਮਹੀਨੇ ਰਹਿਣਾ ਪੈ ਸਕਦਾ, ਫਿਰ ਤੁਹਾਡੀ ਟੀਮਾਂ ਰਹਿਣਗੇ?
ਹਾਂਜੀ ਬਾਈ ਜੀ, ਮੈਂ ਤੁਹਾਨੂੰ ਦੱਸਿਆ ਵੀ ਅਸੀਂ ਇਹਨਾਂ ਦੇ ਨਾਲ, ਕਿਉਂਕਿ ਆਪਾਂ ਦਿੱਲੀ ਅੰਦੋਲਨ ਜਦੋਂ ਲੱਗਾ ਸੀ, ਦਿੱਲੀ ਅੰਦੋਲਨ ਦੇ ਵਿੱਚ ਵੀ ਸਾਰੇ ਹੀ ਤਕਰੀਬਨ ਪੰਜਾਬ ਦੇ ਲੋਕ ਸਾਨੂੰ ਜਾਣਦੇ ਆ। ਉਹ ਜਦੋਂ ਸਾਡੀ ਐਂਬੂਲੈਂਸ ਵੇਖ ਲੈਂਦੇ, ਉਹ ਆਖ ਦਿੰਦੇ ਸਾਡੇ ਡਾਕਟਰ ਆ ਗਏ, ਹਨਾ। ਇੱਥੇ ਸਰਕਾਰੀ ਡਾਕਟਰ ਕਿਤੇ ਸਾਨੂੰ ਜਦੋਂ ਪਹਿਲੋਂ ਪਹਿਲੋਂ ਤੇ ਪ੍ਰਸ਼ਾਸਨ ਰੋਕਦਾ ਸੀ ਵੀ ਸਾਡੀਆਂ ਟੀਮਾਂ ਪੂਰੀਆਂ ਤਤਪਰ ਆ, ਤੇ ਉਹ ਬੰਦਿਆਂ ਨੇ ਮਗਰੋਂ ਆਣ ਕੇ ਪ੍ਰਸ਼ਾਸਨ ਨੂੰ ਆਖਿਆ ਵੀ ਇਹ ਸਾਡੇ ਡਾਕਟਰ ਹੈ, ਇਹਨਾਂ ਨੂੰ ਨਹੀਂ ਰੋਕਿਆ ਜਾਊਗਾ, ਇਹਨਾਂ ਤੇ ਸਾਨੂੰ ਭਰੋਸਾ ਵਾ, ਇਹੋ ਹੀ ਸਾਡਾ ਆਣ ਕੇ ਮਤਲਬ ਇਲਾਜ ਕਰਨ, ਆਪਣਾ ਭਰੋਸਾ ਬਣ ਚੁੱਕਾ ਲੋਕਾਂ ਦੇ ਪ੍ਰਤੀ, ਹਨਾ।
ਜਿਵੇਂ ਤੁਸੀਂ ਇਸ ਟਾਈਮ ਸੁਲਤਾਨਪੁਰ ਲੋਧੀ 'ਚ ਖੜੇ ਹੋ, ਇਸ ਤੋਂ ਇਲਾਵਾ ਵੀ ਹੋਰ ਜਗ੍ਹਾ ਟੀਮਾਂ ਲੱਗੀਆਂ ਜਾਂ ਸਿਰਫ ਇੱਥੇ ਹੀ ਕਰ ਰਹੇ ਹੋ?
ਹਾਂ, ਮੈਂ ਤੁਹਾਨੂੰ ਦੱਸ ਦਿੰਦਾ ਵੀ 23 'ਚ ਵੀ ਇੱਥੇ ਆਇਆ ਸੀ ਜਿਵੇਂ, ਤੇ ਸਭ ਤੋਂ ਪਹਿਲਾਂ ਇੱਥੇ ਪਾਣੀ ਆਇਆ, ਸਭ ਤੋਂ ਵੱਡਾ ਮਤਲਬ ਆਪਣਾ ਮੇਨ ਕੈਂਪ ਇੱਥੇ ਆ, ਬਾਕੀ ਆਪਣੀ ਟੀਮ ਸਾਰੇ ਥਾਂ ਤੇ ਉੱਥੇ ਆਪਣੇ ਕੈਂਪ ਲੱਗ ਰਹੇ, ਚੱਲ ਰਹੀ ਟੀਮ ਆਪਣੀ। ਹਾਂਜੀ
ਤੇ ਡਾਕਟਰ ਸਾਹਿਬ ਦਾ ਕੋਈ ਪਲਾਨ ਹੈ ਇੱਥੇ ਆਉਣ ਦਾ?
ਹਾਂ, ਡਾਕਟਰ ਸਾਹਿਬ ਦਾ ਤੇ ਪਲਾਨ ਵੈਸੇ ਮੈਂ ਤੁਹਾਨੂੰ ਦੱਸਾਂ, ਅਸਲ 'ਚ ਤੇ ਡਾਕਟਰ ਸਾਹਿਬ ਖੁਦ ਇੱਥੇ ਹੀ ਆ, ਮੈਂ ਸਮਝਦਾ ਵੀ ਇੱਥੇ ਹੀ ਆ, ਹਨਾ, ਕਿਉਂਕਿ ਜਦੋਂ ਉਹਨਾਂ ਦੀ ਸੋਚ ਆ, ਉਹਨਾਂ ਦੀ ਸੋਚ ਨਾਲ ਅਸੀਂ ਰਲ ਗਏ, ਹਨਾ, ਤੇ ਉਹਨਾਂ ਦੀ ਸੋਚ ਆ ਤੇ ਉਹ ਆਂਦੇ ਵੀ ਮੈਂ ਇੱਥੇ ਹੀ ਆ, ਕਿਉਂਕਿ ਰਾਤ ਨੂੰ ਜਦੋਂ ਅਸੀਂ ਦਿਨੇ ਸਾਰੀ ਦਿਹਾੜੀ ਇੱਥੇ ਸੇਵਾ ਕਰਦੇ ਆ, ਰਾਤ ਨੂੰ ਜਾ ਕੇ ਜਿੰਨੀ ਵੀ ਦਵਾਈ ਦਾ ਮੈਡੀਸਨ ਦੀ ਸੈਟਿੰਗ ਕਰਕੇ ਫਿਰ ਰਾਤ ਨੂੰ ਸਾਡੀ 2 ਘੰਟੇ ਉਹਨਾਂ ਨਾਲ ਮੀਟਿੰਗ ਹੁੰਦੀ, ਜਿੰਨੇ ਵੀ ਡਾਕਟਰ ਆਪਣੇ ਬਾਹਰ ਮਤਲਬ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਜਿੱਥੇ ਜਿੱਥੇ ਵੀ ਡਾਕਟਰ ਆਪਣੇ, ਹਾਂ, ਸਾਰੀ ਆਪਣੀ ਇੰਟਰਨੈਸ਼ਨਲ ਲੈਵਲ 'ਤੇ ਟੀਮ ਆ ਆਪਣੀ।
ਅੱਛਾ ਜੀ, ਬਿਲਕੁਲ, ਉਹ ਤਾਂ ਹੁੰਦਾ ਹੀ ਹੈ ਜੀ। ਅੱਛਾ ਜੀ, ਅੱਛਾ, ਉੱਥੇ ਵੀ ਟੀਮ ਬਣਾਈ ਹੈ ਡਾਕਟਰ ਸਾਹਿਬ
ਬਾਹਰ ਵੀ ਜਦੋਂ ਕਿਤੇ ਵੀ ਕੋਈ ਇਹੋ ਜਿਹੀ ਹੁੰਦੀ ਆ, ਫਿਰ ਆਪਣੀ ਸਾਰੀ ਟੀਮ, ਜਿਵੇਂ ਮੰਨ ਲਓ ਹੁਣ ਡਾਕਟਰ ਆਪਣੇ ਨਾਲ MBBS MD ਚੱਲੇ ਆ, ਜੇ ਕੋਈ ਇੱਥੇ ਪਰੇਸ਼ਾਨੀਆਂ ਆਉਂਦੀਆਂ ਜੇ ਬਿਮਾਰੀਆਂ ਦਾ ਕੋਈ, ਤੇ ਫਿਰ ਆਪਾਂ ਸ਼ਾਮ ਨੂੰ ਮੀਟਿੰਗ ਕਰਦੇ, ਸਾਰਾ ਡਿਸਾਈਡ ਕਰਦੇ ਹਾਂ ਵੀ ਆਪਾਂ ਇਹਨਾਂ ਸਥਿਤੀਆਂ ਨਾਲ ਕਿਵੇਂ ਆਪਾਂ ਨਜਿੱਠ ਸਕਦੇ ਹਾਂ। ਹਾਂਜੀ।
ਜੀ। ਬਹੁਤ ਮਿਹਰਬਾਨੀ, ਬਹੁਤ ਵੱਡੀ ਸੇਵਾ ਹੈ ਤੁਹਾਡੀ। ਸੋ ਤੁਸੀਂ ਦੇਖ ਰਹੇ ਹੋ ਕਿ Dr. Sweman Singh ਜੀ ਦੀ ਟੀਮ ਹੈ। ਜਦੋਂ ਉਹਨਾਂ ਨੂੰ ਪੁੱਛਿਆ ਕਿ ਡਾਕਟਰ ਸਾਹਿਬ ਆਉਣਗੇ ਤਾਂ ਉਹ ਕਹਿੰਦੇ ਕਿ ਡਾਕਟਰ ਸਾਹਿਬ ਖੁਦ ਹੀ ਇੱਥੇ ਮੌਜੂਦ ਹੈ, ਕਿਉਂਕਿ ਉਹਨਾਂ ਦੀ ਆਤਮਾ ਇੱਥੇ ਹੈ। ਤੇ ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ, ਕਿਸਾਨ ਅੰਦੋਲਨ ਦੌਰਾਨ ਵੀ ਇਹਨਾਂ ਨੇ ਕਿਸਾਨਾਂ ਦਾ ਪੂਰਾ ਸਾਥ ਦਿੱਤਾ ਤੇ ਹੁਣ ਜਦੋਂ ਹੜ੍ਹ ਪੀੜਤਾਂ ਨੂੰ ਜ਼ਰੂਰਤ ਹੈ ਤਾਂ ਹੁਣ ਵੀ ਉਹ ਪੂਰਾ ਸਾਥ ਦੇ ਰਹੇ ਨੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਸੁਲਤਾਨਪੁਰ ਲੋਧੀ।